5 ਸਾਲ ਹੋ ਗਏ। 10 ਮਿੰਟਾਂ ਦੇ ਘਰੇ ਸਟਾਫ ਆ ਗਿਆ ਸਾਰਾ। ਦੂਜੇ ਦਿਨ ਪੈਨਸ਼ਨ ਲਾ ਦਿੱਤੀ ਸਾਡੇ ਦੋਨਾਂ ਨੂੰ। ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਬਹੁਤ ਵਧੀਆ, ਬਹੁਤ ਵਧੀਆ।
ਤੇ ਯਾਨੀ ਕਿ ਮੈਂ ਵਡਿਆਈ ਦੀ ਭੁੱਖ ਨਹੀਂ ਕਰਦਾ ਵੀ ਮੈਂ ਕੀ ਕਰਦਾ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹਦੇ ਨਾਲ ਮੈਂ ਖੜ ਗਿਆ, ਚਾਹੇ ਕੋਈ ਵੀ ਹਨੇਰੀ ਆਵੇ, ਵਾ ਆਵੇ, ਮੈਂ ਡੋਲਦਾ ਨਹੀਂ। ਤੁਹਾਨੂੰ ਪਤਾ ਹਰਸਿਮਰਤ ਦੇ ਨਾਂ ਤੋਂ, ਬਾਦਲ ਕੇ ਨਾਂ ਤੋਂ ਲੋਕ ਡਰਦੇ ਆ, ਤੇ ਮੈਂ ਬਾਦਲ ਕੇ ਬਰਾਬਰ ਇਲੈਕਸ਼ਨ ਲੜਿਆ ਤੇ ਮੇਰੇ ਘਰੇ ਨੋਟਾਂ ਦੀਆਂ ਢੇਰੀਆਂ ਆਈਆਂ, ਪੈ ਦੱਬ ਕੇ ਆਏ ਵੀ ਬਹਿ ਜਾ। ਮੈਂ ਕਿਹਾ ਬਹਿੰਦਾ ਤਾਂ ਹੈ ਨਹੀਂ, ਹਾਰੂੰਗਾ, ਵੱਧ ਤੋਂ ਵੱਧ ਤੁਸੀਂ ਮੈਨੂੰ ਮਾਰੋਗੇ, ਬਸ ਆਹੀ ਗੱਲਾਂ ਹੋ ਸਕਦੀਆਂ। ਤੇ ਅਸੀਂ ਵੋਟ ਪਾਉਣ ਦੇ ਮਾਰੇ ਡਰ ਜਾਂਦੇ ਆ, ਸਾਡੇ ਚਾਚਾ ਆ ਕੇ ਨਾ ਕਹੇ, ਸਾਡਾ ਤਾਇਆ ਆ ਕੇ ਨਾ ਕਹਿ ਦੇ। ਬਸ ਤੁਹਾਨੂੰ ਚਾਚੇ ਤਾਏ ਦਾ ਡਰ ਚੱਕ ਦਿਓ, ਝੰਡਾ ਲਾਓ ਕਿਸੇ ਦਾ, ਡੰਡਾ ਲਾਓ ਕਿਸੇ ਦਾ, ਵੋਟਾਂ ਪਾਉਣੀਆਂ ਕਮਲ ਨੂੰ। ਠੀਕ ਆ? ਵੋਟਾਂ ਕਮਲ ਨੂੰ ਪਾਉਣੀਆਂ ਤੇ ਇਸ ਵਾਰ ਆਪਣੇ ਪਿੰਡ ਦੇ ਵਿੱਚ ਵੋਟਾਂ ਵਧਾ ਦਿਓ। ਤੁਸੀਂ ਨਜ਼ਾਰੇ ਦੇਖਿਓ ਵੀ ਕੀ ਆਉਂਦੇ ਫਿਰ। ਤੁਹਾਡੇ ਕੋਲੇ ਖੜੇ, ਤੁਹਾਡੇ ਨਾਲ ਖੜੇ, ਦਿਨ ਰਾਤ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜੇ ਆ। ਤੇ ਸੋ
ਕੰਮ ਕਰਕੇ ਵੀ ਦਿਖਾਇਆ ਵੀ ਆਪਾਂ ਝੂਠ ਨਹੀਂ ਮਾਰਦੇ। ਸਾਡਾ ਪਿੰਡ ਇੱਕ ਪਿੰਡ ਲੈਵਲ ਤੇ ਨਾ ਕੰਮ ਹੁੰਦਾ ਹੈ, ਮੈਂ ਇੱਕ ਬੇਨਤੀ ਕਰਦਾ, ਪਿੰਡ ਨੂੰ ਕਿਸੇ ਦੀ ਸਹਾਇਤਾ ਕਰਨੀ ਤਾਂ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੁੰਦੀ, ਸਮਝ ਗਏ ਬਈ? ਠੀਕ ਹੈ ਨਾ? ਮੈਂ ਮਾਰ ਤੋਂ ਮਿੰਨਤਾਂ ਹੀ ਕਰੀਆਂ, ਬੰਦਾ ਕਿੰਨਾ ਮਰਜ਼ੀ ਤਗੜਾ ਹੋਵੇ, ਜਦੋਂ ਬੰਦੇ ਦੇ ਵਕਤ ਪੈ ਜੇ ਨਾ ਬਾਈ ਜੀ, ਉਦੋਂ ਸਭ ਕੁਝ ਪਿੱਛੇ ਹਟ ਜਾਂਦਾ ਹੈ। ਮੈਨੂੰ ਪਤਾ 7 ਮਹੀਨੇ ਪੀਜੀਆਈ ਚਲਾ ਕੇ ਆਏ ਸੀ ਤੇ ਅਸੀਂ ਮਾਹਰ ਤੋਂ ਇੱਕ ਦੋ ਦਿਨਾਂ ਦੀ, ਇੱਕ ਦਿਨ ਦੀ ਰੋਟੀ ਤਿੰਨ ਜਣੇ ਖਾਂਦੇ ਰਹੇ। ਕਈ ਵਾਰੀ ਮੈਂ ਬੇਟੇ ਨੂੰ ਕਹਿਣਾ ਵੀ ਮੈਂ ਖਾ ਲਈ। ਲੋਕਡਾਊਨ ਦੇ ਵਿੱਚ ਨਾ, ਸਾਨੂੰ ਲੋਕਡਾਊਨ ਦੇ ਵਿੱਚ ਇੱਕ ਥਾਲੀ ਮਿਲਦੀ ਸੀ। ਤੇ ਅਸੀਂ ਉਤੋਂ ਕੀ ਹੋਇਆ, ਮੈਂ ਕਹਿੰਦਾ ਵੀ ਮੈਂ ਖਾ ਲਈ, ਤੁਸੀਂ ਖਾ ਲਓ। ਇਹ ਜੀ ਕੱਟ ਚੱਲੇ ਆ। ਸਾਡੇ ਪਿੰਡ ਦੇ ਵਿੱਚੋਂ ਯਾਰ ਕਿਸੇ ਨੇ ਮਾਰ ਤੋਂ ਮੈਨੂੰ 25 ਦੀ ਸਹਾਇਤਾ ਨਹੀਂ ਦਿੱਤੀ। ਮੈਂ ਇਹਨਾਂ ਨੂੰ ਵੀਰ ਪਿੱਛੇ ਕਿਹਾ, ਕਿਸੇ ਨੇ ਨਹੀਂ ਮਦਦ ਕਰੀ। ਪਿੰਡ ਮੂਹਰੇ ਮੈਂ ਇਹ ਕਹਿਣਾ, ਪਰਮਾਤਮਾ ਕਿਸੇ ਦੇ ਵਕਤ ਪਾਵੇ ਨਾ। ਇਸ ਬੰਦੇ ਨੇ ਆਪਣੀ ਇੰਨੀ, ਮਤਲਬ ਵੀ ਕਹਿ ਸਕਦੇ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਯਾਰ 2 ਦਿਨਾਂ 'ਚ ਪੈਨਸ਼ਨ ਲਵਾਤੀ ਆ ਖੜਾ ਬੰਦਾ। ਤੇ ਪਿੰਡ ਮੂਹਰੇ ਮੈਂ ਮਿੰਨਤਾਂ ਹੀ ਕਰੀਆਂ ਤੇ ਬਹੁਤ ਵਧੀਆ ਇਸ ਨੇ ਇੱਕ ਨਵੇਂ ਤੋਂ ਚਾਹ ਵੀ ਦਿੱਤਾ, ਚਾਹ ਦਾ ਕੱਪ ਵੀ ਨਹੀਂ। ਆਪਾਂ ਕਿਉਂ ਮਾੜਾ ਕਹੀਏ ਬੰਦੇ ਨੂੰ ਯਾਰ? ਹੋਰ ਵੀ ਕੰਮ ਕਰੇ ਨੇ। ਸਾਡੇ ਉਹ ਤਾਏ ਦਾ ਮੁੰਡਾ ਸੀ ਨਾ ਉੱਧਰ ਪੋਤਾ ਸਾਡਾ, ਉਹ ਵਿਚਾਰਾ ਢਿੱਲਾ ਸੀਗਾ, 40,000 ਰੁਪਏ ਉਹਨੂੰ ਦਵਾ ਕੇ ਦਿੱਤਾ, ਉਹ ਪਤਾ ਨਹੀਂ। ਹੋਰ ਇੱਕ ਸਿਲੰਡਰ ਫਟ ਗਿਆ ਸੀ ਆਪਣੇ ਬੱਚੇ, ਉਹਨਾਂ ਨੂੰ ਮਦਦ ਕਰੀ। ਤੇ ਮੈਂ ਕਹਿਣਾ ਐਡੀਆਂ ਸਬਜ਼ੀਆਂ ਪਈਆਂ ਕਿਸੇ ਕੋਲੇ ਨਹੀਂ, ਜਿਵੇਂ ਜਗਤਾਰ ਸਿੰਘ ਸਰਪੰਚ ਬੈਠੇ ਦਾ ਬਾਈ ਜੀ, ਚਲੋ ਵਧੀਆ ਬੰਦੇ, ਇਹਨਾਂ ਨੇ ਚਲੋ ਵਧੀਆ ਸਹਿਯੋਗ ਦਿੰਦੇ ਵੀ ਪਿੰਡ ਮੂਹਰੇ ਕਿਸੇ ਦੀ ਸਹਾਇਤਾ ਕਰਨੀ, ਭਾਵੇਂ ਰੁਪਈਏ ਰੁਪਈਆ ਦਾਨ ਕਰਦੇ ਯਾਰ, ਕਿੱਡਾ ਪੁੰਨ ਹੈ, ਪੁੰਨ ਨਾਲੇ ਪਲੀਆਂ, ਕਿੱਡੀ ਗੱਲ ਹੈ ਹੈਂ? ਦੇਖੋ ਜੀ, ਸੱਚ ਨੂੰ ਤਾਂ ਸੱਚ ਹੀ ਕਿਹਾ ਜਾਊਗਾ, ਹੈਂ। ਵੀ ਚਲੋ ਕਿਸੇ ਬੰਦਾ ਤੜਫਦਾ, ਉਹਦਾ ਇਲਾਜ ਕਰਾ ਦਿਓ, ਸਭ ਤੋਂ ਵੱਡਾ ਪੁੰਨ ਹੈ। ਵਧੀਆ ਬਾਈ ਜੀ, ਬਹੁਤ ਵਧੀਆ।
ਆਪਣੇ ਸੈਂਟਰ ਸਰਕਾਰ ਦੀਆਂ ਸਕੀਮਾਂ ਬਾਰੇ।
ਆਉਂਦਾ ਉਦੋਂ ਤਾਂ ਸਾਡੇ ਘਰ ਕਿਸੇ ਦਾ ਘਰੇ ਨਹੀਂ, ਕਿਸੇ ਦੇ ਘਰਾਂ 'ਚ ਨਹੀਂ ਨਾ ਕੋਈ ਮੰਤਰੀ ਸੰਤਰੀ ਨੂੰ ਲਿਆ ਕੇ ਪਾਉਂਦੇ, ਤੇ ਵੋਟਾਂ ਮੰਗਣ ਵੇਲੇ ਕਿਉਂ ਲਿਆ ਕੇ ਪਾਉਂਦੇ?
ਦੇਖੋ ਜੀ, ਮੰਤਰੀਆਂ ਦੇ ਭੂਆ ਜੀ ਤੜਕੇ ਕਦੇ ਸਾਰੇ ਆਇਆ ਕਰਨਗੇ, ਕੋਈ ਦਿੱਕਤ ਨਹੀਂ, ਪ੍ਰੋਗਰਾਮ ਆਪਾਂ ਤੁਹਾਡੇ ਘਰੇ ਰੱਖ ਲਿਆ ਕਰਾਂਗੇ, ਇਹ ਜੀ ਗੱਲ ਨਹੀਂ ਹੈਗੀ।
ਜੇ ਕੋਈ ਹਾਂ ਉਦੋਂ ਕਹਿ ਦਿੰਦੇ ਕੋਈ ਉਧਰ ਵਾ ਉਧਰ, ਉਦੋਂ ਨਾ ਕੋਈ ਕਲੋਨੀ ਕਿਸੇ ਦੇ ਘਰੇ ਕਿਉਂ ਨਹੀਂ ਪਾਉਂਦੇ?
ਤੁਹਾਨੂੰ ਕੋਈ ਦੇਖੋ- ਤੁਹਾਨੂੰ ਲੋੜ ਪਈ ਹੈ
ਜੇ ਕੋਈ ਚੀਜ਼ਾਂ ਦੇਣ ਆਉਂਦੇ ਆ, ਕੋਈ ਵੀ ਕੁਝ ਦਿੰਦੇ ਆ, ਉਦੋਂ ਕਿਉਂ
ਮੇਰੀ ਗੱਲ ਸੁਣੋ, ਮੇਰੀ ਸੁਣੋ ਗੱਲ।
ਸਕੀਮਾਂ ਉਦੋਂ ਕਿਉਂ ਨਹੀਂ ਧਰਦੇ?
ਉਸੇ ਇਹੀ ਗੱਲਾਂ ਦਾ ਆਪਾਂ ਨੂੰ ਆ ਵੀ ਸਾਡੇ ਲਈ ਸਕੀਮਾਂ ਕਿਉਂ ਨਹੀਂ? ਆਹ ਭੈਣ ਬੈਠੀ ਹੈ।
ਸਕੀਮਾਂ ਬਹੁਤ ਦਿੰਦਾ ਉਹ, ਮੈਂ ਨਹੀਂ ਕਹਿੰਦੀ।
ਜਦੋਂ ਜੋ ਵੀ ਬੋਲਦਾ ਜਿਹੜਾ ਬੋਲਦਾ ਉੱਤੇ ਜ਼ੂਮ ਜ਼ੂਮ ਕੱਟ ਕਰਕੇ ਉੱਤੇ ਜਾ।
ਉਹੀ ਮੈਂ ਤੁਹਾਨੂੰ ਸਕੀਮਾਂ ਜ਼ਿਆਦਾ, ਇਹ ਭੈਣ ਬੈਠੀ ਹੈ। ਇੱਕ ਮਿੰਟ, ਆ ਸੇਵਕ ਦੇ ਘਰੋਂ ਭੈਣ ਬੈਠੀ ਹੈ, ਇਹਦਾ ਕੰਮ ਮਾੜਿਆ ਸੀ ਬੈਂਕ ਦੇ, ਕਿਉਂ ਭੈਣੇ? ਗਿਆ ਤੇਰੇ ਨਾਲ ਕੰਮ ਨਹੀਂ ਤੇਰਾ ਕਰਾਇਆ? ਆ ਬਾਈ ਮੁੰਡਾ ਖੜਾ ਨਾਲ, ਕਿਉਂ ਬਾਈ ਖਾਲਸਾ ਗਏ ਨਹੀਂ ਨਾਲ?
ਗਏ ਸੀ ਵੀਰੇ।
ਫੇਰ?
ਸਾਰੀ ਉਮਰ।
ਅੱਧੀ ਰਾਤ ਆਓ ਤੁਸੀਂ, ਤੁਹਾਡੇ ਦਰਵਾਜ਼ੇ ਖੁੱਲੇ ਆਪਣੇ।
ਸਾਡੇ ਤਾਂ ਆਪ ਜਵਾਕ ਫਸ ਗਏ ਸੀ,
ਆਹ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਦੇਖੋ, ਆਹ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਸਾਡੇ ਤੱਕ ਨਹੀਂ ਪਹੁੰਚਦੀਆਂ, ਇਹਦੇ ਵਿੱਚ ਕੀ ਹੈ?